ਬਈ ਸਤਿ ਸ੍ਰੀ ਅਕਾਲ। ਬਈ ਤੁਹਾਨੂੰ ਅੱਜ ਕੱਲ੍ਹ ਨਾ ਆਹ ਮੱਛਰ ਭਜਾਉਣ ਵਾਲੀਆਂ ਜਿਹੜੀਆਂ ਲੜੀਆਂ ਹੁੰਦੀਆਂ ਅੱਜ ਕੱਲ੍ਹ, ਇਹ ਆਮ ਹੀ ਅੱਜ ਕੱਲ੍ਹ ਸ਼ਹਿਰਾਂ ਤੋਂ ਮਿਲ ਜਾਂਦੀਆਂ। ਆਹ ਤਾਂ ਮਿਲ ਜਾਂਦੀ ਪੰਦਰਾਂ ਕੁ ਰੁਪਏ ਦੀ ਆਹ ਲੜੀ, ਅਤੇ ਇੱਕ ਥੋੜ੍ਹੀ ਜਿਹੀ ਵਧੀਆ 'ਚ ਆ, ਥੋੜ੍ਹੀ ਜਿਹੀ ਕੁਆਲਿਟੀ। ਹਾਂਜੀ, ਇਹ ਚਾਨਣ ਬਹੁਤ ਵਧੀਆ ਪਿਆਰਾ ਇਹਦਾ, ਪਿਆਰਾ ਲੱਗਦਾ ਅਤੇ ਬਹੁਤ ਘੈਂਟ ਆ ਜੀ ਇਹ। ਇਹ ਵੀਹ ਕੁ ਰੁਪਏ ਦੀ ਇੱਕ ਮੰਨ ਕੇ ਚੱਲੋ ਜੀ, ਆਹ ਪੀਸ ਇੱਕ। ਹਾਂਜੀ, ਬਾਕੀ ਆਪਣੇ ਅੱਜ ਕੱਲ੍ਹ ਡਿੱਕਾਂ ਵਾਲੀ ਤਾਰ ਹੁੰਦੀ ਹੈ ਜੀ, ਆਹ ਇਹ ਮਿਲ ਜਾਂਦੀ ਤਿੰਨ ਸਾਢੇ ਤਿੰਨ ਸੌ ਦਾ ਰੋਲ ਆ, ਪੰਜਾਹ ਕੁ ਮੀਟਰ ਦਾ ਜੀ। ਅਤੇ ਬਾਕੀ ਆਹ ਅਡਾਪਟਰ ਆ ਜੀ, ਅਤੇ ਤੁਹਾਨੂੰ ਇਹ ਵੀ ਕੱਢ ਕੇ ਦਿਖਾਉਣੇ ਵਿੱਚੋਂ। ਅਤੇ ਆਹ ਦੇਖੋ ਅਡਾਪਟਰ ਆ ਜੀ, ਇਹ ਬਾਰਾਂ ਵੋਲਟ ਦਿੰਦਾ ਹੁੰਦਾ ਜੀ ਉੱਤੇ, ਬਾਕੀ ਇਹਦੇ ਲਿਖਿਆ ਹੋਇਆ ਵੀ ਆ, ਹਾਂ ਬਾਰਾਂ ਵੋਲਟ। ਹਾਂਜੀ, ਇਹ ਬਾਰਾਂ ਵੋਲਟ ਦਾ ਹੁੰਦਾ ਜੀ ਟਰਾਂਸਫਾਰਮ, ਟਰਾਂਸਫਾਰਮ ਕਹਿ ਦਿੰਦੇ ਆ ਲੜੀਆਂ ਜਗਾਉਣ ਦੀ ਖਾਤਰ। ਹਾਂਜੀ, ਦੋ ਸੌ ਵੀਹ ਵਾਟ ਦਾ ਹੁੰਦਾ ਜੀ ਊਂ ਤਾਂ ਇਹ। ਅਤੇ ਇਹ ਅੱਜ ਕੱਲ੍ਹ ਜਿਵੇਂ ਪਸ਼ੂਆਂ 'ਤੇ ਮੱਛਰ ਮੁੱਛਰ ਜ਼ਿਆਦਾ ਆ ਜਾਂਦਾ ਜੀ, ਉਹਦਾ ਕਰਕੇ ਹੈ ਜੀ ਇਹ। ਹਾਂਜੀ, ਤਾਂ ਕਰਕੇ ਬਣਾ ਰਹੇ ਹਾਂ। ਮੱਛਰ ਦਾ ਬਹੁਤ ਫਰਕ ਪੈ ਜਾਂਦਾ ਜੀ, ਖੱਟਾ ਚਾਨਣ ਹੁੰਦਾ ਨਾ, ਖੱਟੇ ਚਾਨਣ ਨਾਲ ਬਹੁਤ ਫਰਕ ਪੈ ਜਾਂਦਾ ਜੀ। ਬਾਕੀ ਅੱਜ ਕੱਲ੍ਹ ਪਹਿਲਾਂ ਬੱਲਬ ਚੱਲਦੇ ਸੀ ਜੀ, ਬੱਲਬ ਚੱਲਦੇ ਸੀ ਪਹਿਲਾਂ, ਪਸ਼ੂ ਪਸ਼ੂ ਨੂੰ ਕਰੰਟ ਕਰੰਟ ਲੱਗਣ ਦਾ ਖਤਰਾ ਰਹਿੰਦਾ ਸੀ ਜੀ, ਤਾਂ ਕਰਕੇ ਨਾ ਇਹ ਇਹਦਾ ਖਤਰਾ ਨਹੀਂ ਹੈਗਾ, ਬਾਰਾਂ ਵੋਲਟ ਹੀ ਹੈ ਜੀ। ਹਾਂਜੀ, ਜਿਸ ਵੀਰ ਕੋਲ ਜਿਵੇਂ ਬੈਟਰਾ ਆਪਣੇ ਘਰੇ ਅੱਜ ਕੱਲ੍ਹ ਹੁੰਦੀ ਹੈ ਜੀ ਬੈਟਰੀ, ਉਸ ਨੂੰ ਦਿਖਾਉਣਾ ਜੀ ਬੈਟਰਾ, ਇੱਦਾਂ ਦਾ ਬੈਟਰੀ ਆਪਣੇ ਘਰੇ ਅੱਜ ਕੱਲ੍ਹ ਹਰ ਇੱਕ ਦੇ ਇਨਵਰਟਰ ਵੀ ਲੱਗੇ ਹੁੰਦੇ ਆ। ਇਹਦੇ 'ਤੇ ਲਾਈਟ ਲਾਓ ਅਤੇ ਨਾ ਕੋਈ ਪਸ਼ੂ ਨੂੰ ਖਤਰਾ, ਨਾ ਲੈਣਾ ਨਾ ਦੇਣਾ। ਇਹ ਬਹੁਤ ਵਧੀਆ ਚੀਜ਼ ਹੈ ਜੀ। ਇਹ ਆਮ ਹਰ ਇੱਕ ਬੰਦੇ ਕਰ ਸਕਦਾ ਜੀ। ਕਾਲੀ ਤਾਰ ਨੂੰ ਲਾਲ ਮੇਨ ਕਰ ਦਿਓ ਜੀ। ਇਹ ਧਾਰੀਆਂ ਹੁੰਦੀਆਂ ਤਾਰਾਂ ਦੇ ਦੋਨਾਂ 'ਤੇ, ਇੱਕ ਪਾਸੇ ਸਾਫ਼ ਹੁੰਦੀ, ਇੱਕ ਪਾਸੇ ਕਾਲੀ ਧਾਰੀ ਹੁੰਦੀ ਹੈ। ਜਿਹੜੀ ਲਾਲ ਧਾਰੀ ਵਾਲੀ ਉਹ ਕਾਲੀ ਨਾਲ ਜੋੜ ਦਿਓ ਜੀ। ਆਹ ਦੇਖੋ ਜੀ, ਇੱਦਾਂ ਜੋੜ ਦਿਓ, ਠੀਕ ਹੈ ਜੀ। ਇਹਨੂੰ ਮਾਰੋ ਟੇਪ ਰੋਲ ਮਾਰ ਕੇ। ਬੱਲਬ ਵਾਲੇ ਹੁੰਦੇ ਸੀ ਲਾਈਟ ਵਾਲੇ, ਉਹਦਾ ਖਤਰਾ ਹੁੰਦਾ ਸੀ, ਪਸ਼ੂ ਖੁੱਲ੍ਹ ਖੱਲ ਜਾਵੇ ਰਾਤ ਨੂੰ, ਤਾਂ ਕਰਕੇ ਫਿਰ ਉਹ ਪ੍ਰੋਬਲਮ ਖੜ੍ਹੀ ਹੁੰਦੀ ਸੀ, ਕਰੰਟ ਕਰੰਟ ਲੱਗਣ ਦਾ ਖਤਰਾ ਹੁੰਦਾ ਸੀ ਜੀ। ਇਹ ਬਹੁਤ ਵਧੀਆ ਚੀਜ਼ ਹੈ ਜੀ। ਬਾਕੀ ਮੱਛਰ ਵੀ ਬਹੁਤ ਘੱਟ ਆਉਂਦੀ ਨਹੀਂ ਜੀ, ਬਸ ਖੱਟੇ ਚਾਨਣ 'ਤੇ। ਬਾਕੀ ਇਹਦਾ ਇੱਕ ਗੱਲ ਆ ਜੀ, ਮੀਂਹ ਕਣੀ 'ਚ ਜਿਵੇਂ ਮਰਜ਼ੀ ਰਹੇ, ਕੋਈ ਪ੍ਰੋਬਲਮ ਨਹੀਂ, ਕੋਈ ਪਾਣੀ ਨਹੀਂ ਪੈਂਦਾ ਜਿਹਦੇ 'ਚ। ਬਾਕੀ ਤਾਂ ਪਹਿਲਾਂ ਮੱਛਰਦਾਨੀ ਲਾਈ ਵੀ ਆ, ਉਹਦਾ ਕਰਕੇ ਵੀ ਥੋੜ੍ਹੀ ਜਿਹੀ ਮੱਛਰਦਾਨੀ ਦਾ ਵੀ ਬਚਤ ਤਾਂ ਬਹੁਤ ਆ। ਬਾਕੀ ਜਿਹੜਾ ਬਰੀਕ ਜਿਹਾ ਮੱਛਰ ਹੁੰਦਾ ਉਹ ਫਿਰ ਇਹਦੇ ਤਾਂ ਆਉਂਦਾ ਨਹੀਂ ਖੱਟੇ ਚਾਨਣ 'ਤੇ ਦੇਖ ਕੇ। ਹਾਂਜੀ, ਇਹਦਾ ਬਾਰਾਂ ਵੋਲਟ ਆ, ਇਹ ਡੇਢ ਕੁ ਸੌ ਰੁਪਏ ਦਾ ਪੈ ਜੀ। ਹੁਣ ਤੁਹਾਨੂੰ ਚਲਾ ਕੇ ਦਿਖਾਉਣੀ ਜੀ ਲੜੀਆਂ। ਹੁਣ ਤਾਰਾਂ ਅਸੀਂ ਜੋੜ ਲਈਆਂ ਸਾਰੀਆਂ, ਤਿੰਨ ਲੜੀਆਂ ਲਾਈਆਂ ਇੱਕ ਪਾਸੇ ਇੱਕ ਸਾਈਡ, ਅਤੇ ਤੁਹਾਨੂੰ ਚਲਾ ਕੇ ਦਿਖਾਉਣੀ। ਆਹ ਦੇਖੋ ਜੀ, ਇਹਦਾ ਤਿੰਨ ਕਰੰਟ ਕਰੰਟ ਨਹੀਂ ਮਾਰਦਾ ਹੁੰਦਾ, ਬਾਰਾਂ ਵੋਲਟ ਹੀ ਕੱਢਦਾ ਹੁੰਦਾ। ਆਹ ਦੇਖੋ ਜੀ, ਬਾਰਾਂ ਵੋਲਟ ਹੀ ਕੱਢਦਾ ਹੁੰਦਾ ਕਰੰਟ ਇਹ। ਆਹ ਦੇਖੋ।
ਆਹ ਵੀ ਖੱਟਾ ਖੱਟਾ ਚਾਨਣਾ ਜੀ, ਦੇਖੋ ਧਿਆਨ ਨਾਲ, ਤੇ ਡਰਨ ਦੀ ਲੋੜ ਨਹੀਂ, ਕਰੰਟ ਨਹੀਂ ਮਾਰਦਾ ਹੁੰਦਾ ਜੀ। ਇਹ ਤਾਰਾਂ ਪੱਕੀਆਂ ਇਹਦੇ ਨਾਲ ਫਿੱਟ ਕਰ ਦਿਓ, ਠੀਕ ਹੈ ਜੀ।